ਨਮਸਕਾਰ ਦੋਸਤੋ, ਤੁਸੀਂ ਜੁੜ ਗਏ ਹੋ Ps Jordan YouTube channel 'ਚ। ਤੁਹਾਡਾ ਸਵਾਗਤ ਹੈ ਜੀ ਸਾਰਿਆਂ ਦਾ। ਅੱਜ ਆਪਾਂ ਜਾਣਾਂਗੇ inactive case without O T P ਜਾਂ ਸਿਮ ਗੁੰਮ ਹੋ ਜਾਣ ਤੇ ਕਿਵੇਂ ਉਹ ਆਪਾਂ ਸਟੇਟਸ ਚੈੱਕ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਫੋਨ ਦੇ ਬਰਾਊਜ਼ਰ ਤੇ ਆ ਜਾਣਾ ਤੁਸੀਂ। ਕ੍ਰੋਮ ਬਰਾਊਜ਼ਰ ਤੇ ਆ ਗਿਆ ਮੈਂ ਜੀ। ਜਦੋਂ ਹੀ ਮੈਂ ਕ੍ਰੋਮ ਬਰਾਊਜ਼ਰ ਤੇ ਆਵਾਂਗਾ, ਇੱਥੇ ਮੈਂ ਰਿਸਰਚ ਕਰਾਂਗਾ P M Kisan, P M Kisan. P M Kisan ਤੋਂ ਬਾਅਦ ਤੁਸੀਂ ਆਫੀਸ਼ੀਅਲ ਵੈਬਸਾਈਟ ਤੇ ਆ ਜਾਓਗੇ। ਜਦੋਂ ਆਫੀਸ਼ੀਅਲ ਵੈਬਸਾਈਟ ਤੇ ਆਓਗੇ ਤੁਸੀਂ, ਇੱਥੇ ਤੁਹਾਡੇ ਕੋਲ ਇੱਥੇ ਟਿਕ ਕਰਨਾ ਤੁਸੀਂ, ਆਪਸ਼ਨ ਆ ਰਹੀ ਹੈ। ਉਸ ਤੋਂ ਬਾਅਦ ਤੁਸੀਂ ਇੱਥੇ ਟਿਕ ਕਰਨਾ ਜੀ। ਉਸ ਤੋਂ ਬਾਅਦ ਤੁਹਾਡਾ ਮੋਬਾਈਲ ਨੰਬਰ ਤੇ ਟਿਕ ਹੋਇਆ ਹੋਇਆ, ਤੁਸੀਂ ਇੱਥੇ ਆਧਾਰ ਕਾਰਡ ਤੇ ਟਿਕ ਕਰਨਾ ਹੈ ਜੀ। ਆਧਾਰ ਕਾਰਡ ਨੰਬਰ ਜਿੱਥੇ ਲਿਖਿਆ ਹੋਇਆ, ਇੱਥੇ ਤੁਸੀਂ ਆਪਣਾ ਆਧਾਰ ਕਾਰਡ ਨੰਬਰ ਭਰ ਦੇਣਾ ਹੈ। ਉਹ ਆਧਾਰ ਕਾਰਡ ਨੰਬਰ ਭਰਨਾ ਜਿਹੜਾ ਤੁਸੀਂ ਚੈੱਕ ਕਰਨਾ ਚਾਹੁੰਦੇ ਹੋ ਸਟੇਟਸ, ਸਿਮ ਗੁੰਮ ਹੋ ਗਈ ਹੈ ਜਾਂ ਉਹਦਾ ਮੋਬਾਈਲ ਨੰਬਰ ਤੁਹਾਡੇ ਕੋਲ ਨੰਬਰ ਹੀ ਹੈ ਨਹੀਂ ਜਾਂ ਗਲਤ ਲੱਗਿਆ ਹੋਇਆ ਜਾਂ ਕੁਛ ਵੀ ਹੈ। ਇੱਥੇ ਤੁਸੀਂ ਉਹਦਾ ਆਧਾਰ ਕਾਰਡ ਨੰਬਰ ਫਿਲ ਕਰ ਦੇਣਾ ਜੀ। ਜਦੋਂ ਤੁਸੀਂ ਇੱਥੇ ਆਧਾਰ ਕਾਰਡ ਨੰਬਰ ਫਿਲ ਕਰੋਗੇ, ਉਸ ਤੋਂ ਬਾਅਦ ਕੈਪਚਾ ਫਿਲ ਕਰੋਗੇ, ਤੁਸੀਂ ਗੈਟ ਆਧਾਰ ਤੇ ਕਲਿੱਕ ਕਰਨਾ ਹੈ ਜੀ। ਗੈਟ ਆਧਾਰ ਤੇ ਜਦੋਂ ਕਲਿੱਕ ਕਰ ਲਓਗੇ ਤੁਸੀਂ, ਇੱਥੇ ਟਾਈਮ ਲੱਗਾ ਆ ਰਿਹਾ ਥੱਲੇ, ਇਹਨੂੰ ਤੁਸੀਂ ਚੱਲਣ ਦੇਣਾ ਆ। ਓਨਾ ਟਾਈਮ ਇਹ ਚੱਲ ਜਾਂਦਾ ਤੇ ਤੁਸੀਂ ਉਸ ਤੋਂ ਬਾਅਦ ਨਿਊ ਟੈਬ ਖੋਲ੍ਹ ਲਓ। ਉਦੋਂ ਇੱਥੇ ਨਿਊ ਟੈਬ, ਇੱਥੇ ਤੁਸੀਂ ਫਿਰ ਦੁਬਾਰਾ ਪੀ ਐਮ ਕਿਸਾਨ ਸਰਚ ਕਰਨਾ ਜੀ। ਜਦੋਂ ਤੁਸੀਂ ਰਿਸਰਚ ਸਰਚ ਕਰੋਗੇ, ਉਸ ਤੋਂ ਬਾਅਦ ਤੁਹਾਡੇ ਕੋਲ ਦੁਬਾਰਾ ਆਫੀ ਆਫੀਸ਼ੀਅਲ ਪੀ ਐਮ ਕਿਸਾਨ ਵਾਲੀ ਸਾਈਟ ਆ ਜਾਊਗੀ। ਤੁਸੀਂ ਇਹਦੇ ਤੇ ਕਲਿੱਕ ਕਰਨਾ ਹੈ ਜੀ। ਕਲਿੱਕ ਕਰਨ ਤੋਂ ਬਾਅਦ ਤੁਸੀਂ ਇੱਥੇ ਫਿਰ ਸਟੇਟਸ ਤੇ ਇੱਥੇ ਕਲਿੱਕ ਕਰਨਾ ਹੈ ਜੀ। ਫਿਰ ਦੁਬਾਰਾ ਤੁਸੀਂ ਇੱਥੇ ਕਲਿੱਕ ਕਰਨਾ ਹੈ ਜੀ। ਫਿਰ ਤੁਸੀਂ ਮੋਬਾਈਲ ਨੰਬਰ ਤੇ ਟਿਕ ਹੋਇਆ, ਤੁਸੀਂ ਆਧਾਰ ਕਾਰਡ ਤੇ ਟਿਕ ਕਰਨਾ ਹੈ ਜੀ। ਜਦੋਂ ਤੁਸੀਂ ਆਧਾਰ ਕਾਰਡ ਤੇ ਟਿਕ ਕਰੋਗੇ, ਇੱਥੇ ਤੁਸੀਂ ਮੋਬਾਈਲ ਨੰਬਰ, ਕਿਸੇ ਦਾ ਆਧਾਰ ਕਾਰਡ ਨੰਬਰ ਉਹ ਭਰੋ ਜਿਹਦੇ ਤੇ O T P ਆਉਂਦਾ ਹੋਵੇ। ਕਿਸੇ ਯਾਰ ਦੋਸਤ ਮਿੱਤਰ ਦਾ ਤੁਸੀਂ ਆਧਾਰ ਕਾਰਡ ਨੰਬਰ ਤੇ ਚੈੱਕ ਕਰ ਸਕਦੇ ਹੋ। ਕਿਸੇ ਦਾ ਆਧਾਰ ਕਾਰਡ ਨੰਬਰ ਇੱਥੇ ਫਿਲ ਕਰਨਾ ਜਿਹਦੇ ਤੇ ਤੁਹਾਨੂੰ O T P ਮਿਲ ਸਕੇ। ਜਿਵੇਂ ਮੇਰੇ ਕੋਲ ਫੋਨ ਹੈਗਾ ਇੱਕ, ਉਹਦੇ 'ਤੇ O T P ਆਉਂਦਾ ਸਹੀ, ਪਰ ਪਹਿਲਾਂ ਜਿਹੜੀ ਟਾਈਪ ਖੋਲ੍ਹੀ ਹੋਈ ਹੈ ਉਹਦੇ 'ਤੇ ਸਹੀ ਨਹੀਂ ਆਉਂਦਾ। ਜਿਹੜੀ ਇਹ ਵਾਲੀ ਹੈ, ਇਹਦੇ ਵਿੱਚ ਮੈਂ ਆਧਾਰ ਕਾਰਡ ਨੰਬਰ ਉਹ ਫਿਲ ਕਰਾਂਗਾ ਜਿਹਦੇ 'ਤੇ ਮੈਨੂੰ O T P ਮਿਲ ਸਕਦਾ। ਇੱਥੇ ਮੈਂ ਹੁਣ ਉਹ ਆਧਾਰ ਕਾਰਡ ਨੰਬਰ ਫਿਲ ਕਰ ਰਿਹਾ। ਇਸ ਦਾ O T P ਮੈਨੂੰ ਮਿਲੇਗਾ। ਜਿਹੜਾ ਹੁਣ ਮੈਂ ਟਿਕ ਕਰ ਰਿਹਾ, ਫਿਲ ਕਰ ਰਿਹਾ ਹਾਂ ਆਧਾਰ ਕਾਰਡ ਨੰਬਰ, ਇਹਦਾ ਮੈਨੂੰ O T P ਆਏਗਾ, ਪਰ ਜਿਹੜਾ ਪਹਿਲੀ ਟਾਈਪ ਖੋਲ੍ਹੀ ਹੋਈ ਹੈ ਉਹਦਾ ਮੈਨੂੰ O T P ਨਹੀਂ ਮਿਲੇਗਾ, ਉਸ ਕਿਸੇ ਹੋਰ ਦਾ ਲੱਗਿਆ ਹੋਇਆ ਮੋਬਾਈਲ ਨੰਬਰ। ਹੁਣ ਮੈਂ ਇਹਦੇ 'ਤੇ ਵੀ ਗੈਟ ਆਧਾਰ 'ਤੇ ਕਲਿੱਕ ਕਰ ਦਾਂਗਾ।
ਜਦੋਂ ਮੈਂ ਗੈਟ ਆਧਾਰ 'ਤੇ ਕਲਿੱਕ ਕਰਦਾਗਾ, ਹੁਣ ਇਹ O T P ਜਿਹੜਾ ਗਿਆ ਮੇਰੇ ਫੋਨ 'ਚ ਆ ਗਿਆ। ਮੇਰੇ ਕੋਲ ਫੋਨ ਹੈ, ਉਹਦੇ ਫੋਨ 'ਤੇ ਮੇਰਾ O T P ਚਲਿਆ ਗਿਆ। ਹੁਣ ਮੈਂ ਬੈਕ ਉਸ ਪਹਿਲਾਂ ਵਾਲੇ ਟਾਈਪ ਚਲਾ ਜਾਵਾਂਗਾ ਜਿਹਦੇ 'ਚ ਮੋਬਾਈਲ ਨੰਬਰ ਗਲਤ ਲੱਗਿਆ ਹੋਇਆ ਹੈ। ਇੱਥੇ ਆ ਜਾਵਾਂਗਾ। ਇੱਥੇ ਹੁਣ ਸੈਕਿੰਡ ਲੱਗੇ ਹੋਏ ਆ ਵਾਲੇ, ਇਹ ਹੁਣ ਸੈਕਿੰਡ ਐਕਸਪਾਇਰ ਹੋ ਜਾਣਗੇ। ਆਪਾਂ ਓਨਾ ਟਾਈਮ ਥੋੜ੍ਹੀ ਜਿਹੀ ਵੀਡੀਓ ਕੱਟ ਦਿੰਦੇ ਹਾਂ ਵਿੱਚੋਂ। ਹੁਣ ਇਹਦੇ ਸੈਕਿੰਡ ਖਤਮ ਹੋ ਗਏ। ਹੁਣ ਤੁਸੀਂ ਇੱਥੇ ਰੀਸੈਂਡ ਕਰ ਦੇਣਾ O T P, ਦੁਬਾਰਾ ਚਲਾ ਜਾਏਗਾ। ਜਦੋਂ ਰੀਸੈਂਡ ਕੀਤਾ, ਇੱਥੇ ਫਿਰ ਫਿਲ ਕਰਨਾ ਤੁਸੀਂ O T P, ਉਹ ਵਾਲਾ ਪਹਿਲੀ ਟਾਈਪ ਵਾਲਾ, ਦੂਸਰੀ ਟਾਈਪ ਵਾਲਾ, ਪਹਿਲੀ ਵਾਲਾ ਨਹੀਂ, ਦੂਸਰੀ ਵਾਲਾ। ਦੂਸਰੀ ਵਾਲਾ O T P ਜਿਹੜਾ ਮੇਰਾ ਫੋਨ 'ਤੇ ਆਇਆ, ਮੈਂ ਉਹ ਹੁਣ ਫਿਲ ਇਹਦੇ 'ਚ ਕਰੂੰਗਾ। ਜਦੋਂ ਮੈਂ ਇਹਦੇ 'ਚ ਇਹ ਵਾਲਾ O T P fill ਕਰਾਂਗਾ, ਉਹਦਾ ਪੀ ਬੀ ਨੰਬਰ ਨਿਕਲ ਆਊਗਾ। ਇਹ ਲਓ, ਗੈਟ ਡਿਟੇਲ 'ਤੇ ਕਲਿੱਕ ਕਰਾਂਗੇ, ਉਹਦੀ ਹੁਣ I D number ਨਿਕਲ ਆਈ ਹੈ ਜੀ, ਪੀ ਬੀ ਨੰਬਰ ਆ ਗਿਆ ਜੀ। ਇਹ ਵਾਲਾ ਪੀ ਬੀ ਨੰਬਰ ਤੁਸੀਂ ਹੁਣ ਸਟੇਟਸ ਕਿਵੇਂ ਚੈੱਕ ਕਰ ਕਰਾਂਗੇ? ਹੁਣ ਕਈਆਂ ਦੇ ਸਵਾਲ ਇਹ ਵੀ ਹੋਣਗੇ ਕਿ ਆਪਾਂ ਇਸ ਤੋਂ ਬਾਅਦ ਆਪਾਂ ਪੀ ਬੀ ਨੰਬਰ ਤਾਂ ਨਿਕਲ ਗਿਆ, ਪਰ ਸਟੇਟਸ ਕਿਵੇਂ ਚੈੱਕ ਹੋਏਗਾ? ਉਹਦੇ ਲਈ ਇੱਕ ਅਲੱਗ ਤੋਂ ਵੀਡੀਓ ਬਣਾਈ ਹੋਈ ਹੈ, ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਉਹਦਾ ਲਿੰਕ ਦੇ ਦਿਆਂਗੇ। ਉਹ ਵੀਡੀਓ ਦੇਖ ਕੇ ਤੁਸੀਂ ਹੁਣ ਇਹ ਪੀ ਬੀ ਨੰਬਰ ਤੋਂ ਅੱਗੇ ਸਟੇਟਸ ਚੈੱਕ ਕਰ ਸਕਦੇ ਹੋ ਜੀ।